ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਬੀਤੀ ਰਾਤ ਜਿਹੜਾ ਦੀਵਾਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸੋ ਚੰਗੀ ਗੱਲ ਹੈ ਕਿ ਤਿਉਹਾਰਾਂ ਨੂੰ ਬੜੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਜਿਹੜਾ ਹੈ ਉਹ ਰੀਤੀ ਰਿਵਾਜਾਂ ਦੇ ਮੁਤਾਬਿਕ ਜਿਹੜਾ ਉਹ ਮਨਾਉਣਾ ਚਾਹੀਦਾ, ਕਿਉਂਕਿ ਪੰਜਾਬ ਜਿਹੜੀ ਹੈ ਉਹ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਖੁਸ਼ਹਾਲ ਧਰਤੀ ਹੈ, ਕਿਉਂਕਿ ਇੱਥੇ ਗੁਰੂਆਂ ਪੀਰਾਂ ਨੇ ਜਿਹੜਾ ਜਨਮ ਲਿਆ ਹੈ, ਕਿਉਂਕਿ ਇੱਥੇ ਹਰ ਤਿਉਹਾਰ ਜਿਹੜੇ ਨੇ ਉਹ ਬੜੇ ਚਾਵਾਂ ਦੇ ਨਾਲ ਮਨਾਏ ਜਾਂਦੇ ਨੇ। ਸੋ ਦੀਵਾਲੀ ਵੀ ਇਸ ਤਰੀਕੇ ਦੇ ਨਾਲ ਬੜੇ ਚਾਵਾਂ ਦੇ ਨਾਲ ਮਨਾਈ ਗਈ, ਪਰ ਦੀਵਾਲੀ ਦੇ ਨਾਲ ਜਿਹੜਾ ਹੈ ਕਿਤੇ ਨਾ ਕਿਤੇ ਜੋ ਬੀਤੀ ਰਾਤ ਜਿਹੜੇ ਪਟਾਕੇ ਨੇ ਉਹ ਲਗਾਤਾਰ ਚੱਲੇ, ਤਾਂ ਆਖਰਕਾਰ ਉਸ ਪਟਾਕਿਆਂ ਦੇ ਨਾਲ ਸਾਡਾ ਵਾਤਾਵਰਨ ਜਿਹੜਾ ਕਿੰਨਾ ਜਿਹੜਾ ਗੰਦਲਾ ਹੋਇਆ, ਤਾਂ ਉਸ ਗੰਦਲੇ ਦੇ ਨਾਲ ਆਮ ਲੋਕਾਂ ਨੂੰ ਜਿਹੜਾ ਸਾਹ ਲੈਣ ਦੇ ਵਿੱਚ ਜਿਹੜੀ ਬੜੀ ਦਿੱਕਤ ਆ, ਉਹ ਪਰੇਸ਼ਾਨੀ ਆ, ਉਹ ਲਗਾਤਾਰ ਆ ਰਹੀ ਹੈ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਵਾਤਾਵਰਨ ਦੇ ਗੰਦਲੇ ਤੇ ਧੁੰਦਲੇ ਹੋਣ ਦੇ ਨਾਲ ਸਾਡੇ ਸਰੀਰ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਪਹੁੰਚ ਰਿਹਾ, ਕਿਉਂਕਿ ਅੱਜ ਇੱਕ ਰਿਪੋਰਟ ਦੇ ਮੁਤਾਬਿਕ ਦੱਸਿਆ ਜਾ ਰਿਹਾ ਕਿ ਹਸਪਤਾਲਾਂ ਦੇ ਵਿੱਚ ਜਿਹੜੀ ਲਾਈਨ ਆ ਉਹ ਲੰਬੀ ਲੰਬੀ ਲੱਗ ਚੁੱਕੀ ਹੈ। ਜਿਹੜੇ ਲੋਕ ਨੇ ਇਸ ਬਿਮਾਰੀ ਦੇ ਨਾਲ ਲਗਾਤਾਰ ਜੂਝ ਰਹੇ ਨੇ, ਕਿਉਂਕਿ ਬੀਤੀ ਰਾਤ ਜਿਹੜੇ ਲਗਾਤਾਰ ਪਟਾਕੇ ਚੱਲੇ, ਪ੍ਰਦੂਸ਼ਣ ਲਗਾਤਾਰ ਫੈਲਿਆ, ਤਾਂ ਆਖਰਕਾਰ ਉਸ ਸ਼ੁੱਧ ਹਵਾ ਨੂੰ ਜਿਹੜਾ ਖਰਾਬ ਕਰਨ ਦੇ ਵਿੱਚ ਆਮ ਲੋਕਾਂ ਨੇ ਜਿਹੜਾ ਬਹੁਤ ਜਿਹੜਾ ਆਪਾਂ ਕਹਿ ਸਕਦੇ ਹਾਂ ਸਹਿਯੋਗ ਦਿੱਤਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇਸ ਦੀ ਜ਼ਿੰਮੇਵਾਰੀ ਜਿਹੜੀ ਆਮ ਲੋਕਾਂ ਦੀ ਬਣਦੀ ਸੀ, ਪਰ ਉਹ ਜ਼ਿੰਮੇਵਾਰੀ ਜਿਹੜੇ ਲੋਕਾਂ ਨੇ ਨਹੀਂ ਨਿਭਾਈ, ਪਰ ਹਵਾ ਨੂੰ ਜਿਹੜਾ ਸਾਡੀ ਕੁਦਰਤ ਨੂੰ ਜਿਹੜਾ ਕਿਤੇ ਨਾ ਕਿਤੇ ਖਰਾਬ ਕੀਤਾ। ਸੋ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਪੰਜਾਬ ਦੇ ਵਿੱਚ ਪਰਾਲੀ ਦੇ ਵੀ ਮਸਲੇ ਲਗਾਤਾਰ ਜਿਹੜੇ ਪੰਜਾਬ ਦੇ ਵਿੱਚ ਆ ਰਹੇ ਨੇ, ਕਿਉਂਕਿ ਕਿਹਾ ਜਾਂਦਾ ਕਿ ਪਰਾਲੀ ਦੇ ਨਾਲ ਜਿਹੜਾ ਲਗਾਤਾਰ ਅੱਗ ਲਗਾਉਣ ਦੇ ਨਾਲ ਜਿਹੜਾ ਪੰਜਾਬ ਦੀ ਜਿਹੜੀ ਹਵਾ ਉਹ ਖਰਾਬ ਹੋ ਰਹੀ ਹੈ, ਪ੍ਰਦੂਸ਼ਣ ਹੋ ਰਿਹਾ, ਤੇ ਦਿੱਲੀ ਵੀ ਜਿਹੜਾ ਕਿਤੇ ਨਾ ਕਿਤੇ ਸਾਨੂੰ ਜਿਹੜਾ ਦੋਸ਼ੀ ਆ ਉਹ ਠਹਿਰਾ ਰਿਹਾ। ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਆਪਸੀ ਜਿਹੜੀ ਬਿਆਨਬਾਜ਼ੀ ਆ ਉਹ ਲਗਾਤਾਰ ਚਲਦੀ ਨਜ਼ਰ ਆ ਰਹੀ ਹੈ। ਸੋ ਕਿਤੇ ਨਾ ਕਿਤੇ ਪੰਜਾਬ ਦੇ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਬੀਤੇ ਰਾਤ ਤੋਂ ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਜਿਹੜਾ ਧੂਆਂ ਧੂਆਂ ਹੋਇਆ ਪਿਆ, ਤਾਂ ਆਖਰ ਉਹ ਬਿਮਾਰੀਆਂ ਜਿਹੜੀਆਂ ਨੇ ਆਮ ਲੋਕਾਂ ਦੇ ਬੱਚਿਆਂ ਨੂੰ, ਸਰੀਰ ਨੂੰ ਜਿਹੜੀ ਹੈ ਲੱਗਦੀ ਨਜ਼ਰ ਆ ਰਹੀ ਹੈ। ਸੋ ਬਿਲਕੁਲ ਸੋ ਪੰਜਾਬ ਦੇ ਵਿੱਚ ਜਸ਼ਨ ਜ਼ਰੂਰ ਮਨਾਏ ਗਏ, ਤਾਂ ਦਿੱਲੀ ਦਾ ਜਿਹੜਾ ਕਹਿ ਸਕਦੇ ਆ ਜਿਹੜਾ ਇਸ ਸਮੇਂ ਜਿਹੜਾ ਆਈ ਕਿਊ ਆਈ ਲੈਵਲ ਹੈ, ਜੋ ਕਿ ਹਵਾ ਦੇ ਵਿੱਚ ਉਹ ਤਾਪਮਾਨ ਦੇ ਨਾਲ ਜਿਹੜਾ ਮਾਪਿਆ ਜਾਂਦਾ, ਤਾਂ ਸਭ ਤੋਂ ਵੱਧ ਦੱਸਿਆ ਜਾ ਰਿਹਾ ਕਿ ਉੱਥੇ ਦੀ ਜਿਹੜੀ ਆਬੋ ਹਵਾ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ। ਹਰਿਆਣਾ ਤੇ ਦਿੱਲੀ ਜਿਹੜੇ ਨੇ ਦੋ ਜਿਹੜੀਆਂ ਇਹੋ ਜਿਹੀਆਂ ਸਟੇਟਾਂ ਨੇ ਉਹ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਇਸ ਸਮੇਂ ਜਿਹੜੇ ਹਾਲਾਤ ਉਹ ਬਣੇ ਹੋਏ ਨੇ ਕਿ ਧੂੰਆਂ ਧੂੰਆਂ ਜਿਹੜਾ ਇਸ ਦੋ ਸਟੇਟਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਬਿਲਕੁਲ, ਸੋ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਜੋ ਪੰਜਾਬ ਦੇ ਹਾਲਾਤ ਹੋਏ ਪਏ ਨੇ, ਸੋ ਤੁਹਾਨੂੰ ਪੂਰੇ ਪੰਜਾਬ ਦੀ ਜਿਹੜੀ ਰਿਪੋਰਟ ਆ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਜਿੱਥੇ ਜਿੱਥੇ ਇਸ ਸਮੇਂ ਜੋ ਪੰਜਾਬ ਦੇ ਹਾਲਾਤ ਹੋਏ ਪਏ ਨੇ, ਦਿੱਲੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਧੂੰਆਂ ਹੋਇਆ ਪਿਆ, ਤੇ ਦੂਜੇ ਪਾਸੇ ਜਿਹੜਾ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਵਿੱਚ ਵੀ ਜਿਹੜਾ ਸਭ ਤੋਂ ਵੱਧ ਜਿਹੜਾ ਧੂੰਆਂ ਦੇਖਣ ਨੂੰ ਮਿਲਿਆ, ਯਾਨੀ ਕਿ ਪ੍ਰਦੂਸ਼ਣ ਦੇਖਣ ਨੂੰ ਮਿਲਿਆ। ਤਾਂ ਕਿਤੇ ਨਾ ਕਿਤੇ ਜਿਹੜੀ ਆਪਣੀ ਜੋ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਨਿਭਾਈ। ਸੋ ਬੇਸ਼ੱਕ ਜਾਗਰੂਕ ਲਗਾਤਾਰ ਕੀਤਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਪਟਾਕੇ ਨਾ ਚਲਾਏ ਜਾਣ, ਪਰ ਲੋਕਾਂ ਨੇ ਕਿਤੇ ਨਾ ਕਿਤੇ ਖੂਬ ਪਟਾਕੇ ਚਲਾਏ ਤਾਂ ਸਾਡਾ ਜਿਹੜਾ ਵਾਤਾਵਰਨ ਆ ਉਸ ਨੂੰ ਗੰਦਲਾ ਕਰਨ ਦੇ ਵਿੱਚ ਆਮ ਲੋਕਾਂ ਨੇ ਜਿਹੜਾ ਆਪਣੀ ਜਿਹੜੀ ਆ ਭੂਮਿਕਾ ਉਹ ਲਗਾਤਾਰ ਨਿਭਾਈ ਆ। ਸੋ ਚੰਗੀ ਗੱਲ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਜਸ਼ਨ ਮਨਾਇਆ, ਜਸ਼ਨ ਮਨਾਉਣ ਦੇ ਬਹੁਤ ਤਰੀਕੇ ਹੋ ਸਕਦੇ ਨੇ, ਫੁੱਲਾਂ ਦੀ ਹੋਲੀ, ਫੁੱਲਾਂ ਦੀ ਜਿਹੜੀ ਹੈ ਦੀਵਾਲੀ ਵੀ ਖੇਡੀ ਜਾ ਸਕਦੀ ਸੀ, ਪਰ ਇਸ ਤਰ੍ਹਾਂ ਪ੍ਰਦੂਸ਼ਣ ਨੂੰ ਗੰਦਲਾ ਕਰਕੇ ਕੀ ਤੁਹਾਨੂੰ ਲੱਗਦਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਸ ਤੋਂ ਕੁਝ ਸਬਕ ਲੈ ਸਕਣਗੀਆਂ? ਸੋ ਪੰਜਾਬ ਦੇ ਕੁਝ ਇਲਾਕਿਆਂ ਦੀ ਗੱਲ ਕੀਤੀ ਜਾਵੇ ਜਿੱਥੇ ਕਿ A Q I level ਜਿਹੜਾ ਲੈ- ਇਸ ਸਮੇਂ ਜਿਹੜਾ ਜੋ ਲਗਾਤਾਰ ਸੈ ਸੈਟਲਾਈਟ ਤਰੀਕੇ ਦੇ ਨਾਲ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਲੰਧਰ ਦੇ ਵਿੱਚ ਦੋ ਸੌ ਬਾਰਾਂ, ਲੁਧਿਆਣਾ ਦੇ ਵਿੱਚ ਦੋ ਸੌ ਅੱਸੀ ਹੈ, ਕਿਉਂਕਿ ਫਿਰ ਵੀ ਲੁਧਿਆਣਾ ਜਿਹੜਾ ਇੰਡਸਟਰੀ ਏਰੀਆ ਮੰਨਿਆ ਜਾਂਦਾ, ਤਾਂ ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਇਸ ਕੁਦਰਤ ਦੇ ਨਾਲ ਜਿਹੜੀ ਖਿਲਵਾੜ ਆ ਉਹ ਜ਼ਰੂਰ ਕੀਤੀ ਗਈ ਹੈ। ਕਪੂਰਥਲਾ ਦੀ ਗੱਲ ਕੀਤੀ ਜਾਵੇ ਦੋ ਸੌ ਉਨੱਤੀ ਹੈ, ਪਠਾਨਕੋਟ ਦੇ ਵਿੱਚ ਦੋ ਸੌ ਪੰਜ ਹੈ, ਮੋਹਾਲੀ ਦੇ ਵਿੱਚ ਇੱਕ ਸੌ ਛਪੰਜਾ, ਜਲੰਧਰ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਪੰਦਰਾਂ, ਜਾਣੀ ਕਿ ਜਿਹੜੀ ਸਾਡੀ ਆਬੋ ਹਵਾ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ। ਕਪੂ ਜਲੰਧਰ ਦੇ ਵਿੱਚ ਜਿਹੜਾ ਸਭ ਤੋਂ ਵੱਧ ਜਿਹੜਾ ਇਸ ਸਮੇਂ ਜਿਹੜੇ A Q I ਜਿਹੜਾ ਲੈਵਲ ਆ ਉਹ ਸਭ ਤੋਂ ਵੱਧ ਦੇਖਣ ਨੂੰ ਮਿਲ ਰਿਹਾ। ਸੋ ਬਿਲਕੁਲ ਅਸੀਂ ਲਗਾਤਾਰ ChardiklaTimeTV ਦੇ ਮਾਧਿਅਮ ਦੇ ਰਾਹੀਂ ਵੀ, ਪੋਲਿਊਸ਼ਨ ਕੰਟਰੋਲ ਬੋਰਡ ਵੀ, ਸਰਕਾਰਾਂ ਵੀ ਜਿਹੜੇ ਨੇ, ਸੰਸਥਾਵਾਂ ਦੇ ਆਗੂ ਸਾਹਿਬਾਨ ਵੀ ਲਗਾਤਾਰ ਜਾਗਰੂਕ ਵੀ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਫਿਰ ਵੀ ਜਿਹੜਾ ਇਸ ਗੱਲ ਤੋਂ ਸੁਚੇਤ ਜਿਹੜੇ ਨੇ ਉਹ ਨਹੀਂ ਹੋ ਸਕੇ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਜ਼ਰੂਰ ਜਿਹੜਾ ਧਿਆਨ ਦਿੱਤਾ ਜਾਵੇਗਾ, ਤਾਂ ਜੋ ਕਿ ਸਾਡੀ ਜਿਹੜੀ ਆਬੋ ਹਵਾ, ਜੋ ਸਾਡਾ ਵਾਤਾਵਰਨ ਆ ਉਹ ਖਰਾਬ ਹੋ ਰਿਹਾ, ਉਸ ਨੂੰ ਖਰਾਬ ਜਿਹੜਾ ਨਾ ਕੀਤਾ ਜਾਵੇ। ਸੋ ਇਸ ਸਾਰੇ ਮਸਲੇ ਨੂੰ ਲੈ ਕੇ ਇਸ ਦੇ ਉੱਪਰ ਜਿਹੜੀ ਸਿਆਸਤ ਆ ਉਹ ਲਗਾਤਾਰ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸੋ ਦਿੱਲੀ ਜਿਹੜਾ ਉਹ ਪੰਜਾਬ ਦਾ ਦਾ ਇਲਜ਼ਾਮ ਲਗਾ ਰਿਹਾ ਕਿ ਪੰਜਾਬ ਵਾਲੇ ਜਿਹੜੀ ਸਾਡੀ ਆਬੋ ਹਵਾ, ਜਿਹੜਾ ਸਾਡਾ ਵਾਤਾਵਰਨ ਉਹ ਖਰਾਬ ਕਰ ਰਹੇ ਨੇ, ਤੇ ਦੂਜੇ ਪਾਸੇ ਜਿਹੜਾ ਪੰਜਾਬ ਇਹ ਗੱਲ ਕਹਿ ਰਿਹਾ ਕਿ ਅਸੀਂ ਤਾਂ ਬਿਲਕੁਲ ਜਿਹੜਾ ਪਰਾਲੀ ਨੂੰ ਅੱਗ ਨਹੀਂ ਲਗਾ ਰਹੇ, ਤਾਂ ਇਸ ਵਾਰ ਪਰਾਲੀ ਦੇ ਜਿਹੜੇ ਮਾਮਲੇ ਨੇ ਉਹ ਲਗਾਤਾਰ ਘਟਦੇ ਨਜ਼ਰ ਆ ਰਹੇ ਨੇ। ਸੋ ਪਰਾਲੀ ਦੇ ਸਾੜਨ ਦੇ ਮਾਮਲੇ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਿਹੜਾ ਹੈ ਲਗਾਤਾਰ ਜਾਗਰੂਕ ਜਿਹੜਾ ਲੋਕਾਂ ਨੂੰ ਕੀਤਾ ਜਾਂਦਾ, ਤਾਂ ਆਖਰਕਾਰ ਕਮੀ ਜਿਹੜੀ ਹੈ ਕਿੱਥੇ ਰਹਿ ਜਾਂਦੀ ਹੈ। ਸੋ ਤੁਹਾਨੂੰ ਅਸੀਂ ਇਸ ਰਿਪੋਰਟ ਦੇ ਵਿੱਚ ਦਿਖਾਵਾਂਗੇ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜਾ ਪੰਜਾਬ ਦਾ ਇੱਕ ਅੰਕੜਾ ਆਇਆ, ਜਿਹਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਲੈ ਕੇ ਕਿੰਨੇ ਕੁ ਜਿਹੜੀ ਰਿਪੋਰਟਾਂ ਸਾਹਮਣੇ ਆਈ ਹੈ ਕਿ ਬਾਕੀ ਕਿਸਾਨ ਜਿਹੜੇ ਨੇ ਪਰਾਲੀ ਨੂੰ ਲੈ ਕੇ ਜਾਗਰੂਕ ਹੋ ਚੁੱਕੇ ਨੇ। ਤੇ ਦੂਜੇ ਪਾਸੇ ਦਿੱਲੀ ਦੇ ਜਿਹੜੇ ਕੇਂਦਰੀ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ, ਤਾਂ ਉਹ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਪੰਜਾਬ ਦੇ ਲੀਡਰਾਂ ਨੂੰ ਭੰਡਣ ਲੱਗੇ ਪਏ ਨੇ, ਪੰਜਾਬ ਸਰਕਾਰ ਨੂੰ ਜਿਹੜਾ ਭੰਡਣ ਲੱਗੇ ਪਏ ਨੇ। ਉਹਨਾਂ ਨੇ ਕਿਹਾ ਕਿ ਹੁਣ ਦਿੱਲੀ ਖਰਾਬ ਕਰਨ ਤੋਂ ਬਾਅਦ ਪੰਜਾਬ ਵੀ ਜਿਹੜਾ ਖਰਾਬ ਕਰਨ ਤੇ ਲੱਗੇ ਹੋਏ ਨੇ। ਇਹ ਗੱਲ ਜਿਹੜਾ ਜ਼ਿਕਰ ਆ ਉਹ ਮਨਜਿੰਦਰ ਸਿੰਘ ਸਿਰਸਾ ਨੇ ਕੀਤਾ। ਸੋ ਉਹਨਾਂ ਨੇ ਇੱਕ ਵੀਡੀਓ ਦੇ ਜ਼ਰੀਏ ਜਿਹੜਾ ਇੱਕ ਜ਼ਿਕਰ ਕੀਤਾ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਪੰਜਾਬ ਦੇ ਮੰਤਰੀ ਨੇ ਜਿਹੜੇ ਨੇ ਉਹ ਆਪ ਖੁਦ ਜਿਹੜੇ ਨੇ ਉਹ ਅੱਗ ਲਗਾ ਰਹੇ ਨੇ। ਪੰਜਾਬ ਸਰਕਾਰ ਜਿਹੜੀ ਹੈ ਆਪ ਪਰਾਲੀ ਨੂੰ ਅੱਗ ਲਗਾਉਣ ਲਈ ਜਿਹੜਾ ਕਿਸਾਨਾਂ ਨੂੰ ਮਜਬੂਰ ਕਰ ਰਹੀ ਹੈ। ਬੇਸ਼ੱਕ ਕਿਸਾਨ ਜਿਹੜੇ ਨੇ ਉਹ ਪਰਾਲੀ ਨੂੰ ਅੱਗ ਲਗਾਉਣ ਲਈ ਸਹਾਈ ਨਹੀਂ ਹਨ। ਤਾਂ ਉਹਨਾਂ ਨੇ ਜਿਹੜਾ ਇੱਕ ਗੱਲ ਦਾ ਜ਼ਿਕਰ ਕੀਤਾ ਹੈ, ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਹਦਾ ਵੀ ਗੱਲ ਦਾ ਜ਼ਿਕਰ ਕਰਾਂਗੇ। ਪਰ ਤੁਹਾਨੂੰ ਇੱਕ ਰਿਪੋਰਟ ਜਿਹੜੀ ਹੈ ਉਹ ਸਾਂਝੀ ਕਰ ਦਈਏ, ਜੋ ਪੰਜਾਬ ਦੀ ਇੱਕ ਰਿਪੋਰਟ ਆਈ ਹੈ, ਜਿਹਦੇ ਵਿੱਚ ਜੇਕਰ ਪਰਾਲੀ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਪਰਾਲੀ ਦੇ ਮੁੱਦੇ ਨੂੰ ਲੈ ਕੇ ਵੀ ਬੜੀ ਸਿਆਸਤ ਹੁੰਦੀ ਹੈ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਵੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਿੰਡਾਂ ਦੇ ਵਿੱਚ ਜਾ ਕੇ ਲਗਾਤਾਰ ਜਾਗਰੂਕ ਵੀ ਕੀਤਾ ਜਾਂਦਾ ਹੈ, ਸੈਮੀਨਾਰ ਲਗਾਏ ਜਾਂਦੇ ਨੇ, ਸਰਕਾਰਾਂ ਆਪਣੇ ਪੱਧਰ ਤੇ ਜਿਹੜਾ ਸੈਮੀਨਾਰ ਵੀ ਲਗਾਉਂਦੀਆਂ ਨੇ। ਤੇ ਹੋਰ ਤਾਂ ਹੋਰ ਜੇਕਰ ਕੋਈ ਪਰਾਲੀ ਨੂੰ ਅੱਗ ਨਹੀਂ ਲਗਾਉਂਦਾ ਤਾਂ ਉਹਨਾਂ ਨੂੰ ਵਿਸ਼ੇਸ਼ ਜਿਹੜਾ ਸਨਮਾਨ ਆ ਉਹ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਕੀਤਾ ਜਾਂਦਾ ਹੈ। ਸੋ ਬਿਲਕੁਲ ਅਸੀਂ ਤੁਹਾਨੂੰ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਦਾ ਜਿਹੜਾ ਅੰਕੜਾ ਆਇਆ, ਦੋ ਹਜ਼ਾਰ ਵੀਹ ਦੇ ਵਿੱਚ ਸਭ ਤੋਂ ਵੱਧ ਜਿਹੜੇ ਨੇ ਮਾਮਲੇ ਆਏ ਸੀ ਛਿਹੱਤਰ ਹਜ਼ਾਰ ਪੰਜ ਸੌ ਨੱਬੇ, ਯਾਨੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਅੰਕੜਾ ਉਹ ਆਇਆ ਸੀ। ਤਾਂ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਹੌਲੀ ਹੌਲੀ ਜਿਹੜਾ ਘਟਦਾ ਨਜ਼ਰ ਆ ਰਿਹਾ, ਕਿਉਂਕਿ ਅੰਕੜਾ ਜਿਹੜਾ ਹੁਣ ਘਟ ਰਿਹਾ। ਛਿਹੱਤਰ ਤੋਂ ਬਾਅਦ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਇਕਹੱਤਰ ਹਜ਼ਾਰ ਤਿੰਨ ਸੌ ਚਾਰ ਜਿਹੜੇ ਨੇ ਮਾਮਲੇ ਨੇ ਉਹ ਸਾਹਮਣੇ ਆਏ ਨੇ। ਯਾਨੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਸੈਮੀਨਾਰ ਦੀ ਸ਼ੁਰੂਆਤ ਕੀਤੀ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨ ਥੋੜ੍ਹੇ ਜਿਹੇ ਨੇ ਉਹ ਜਾਗਰੂਕ ਹੋਏ, ਤਾਂ ਪਰਾਲੀ ਨੂੰ ਜਿਹੜੀ ਅੱਗ ਆ ਉਹ ਘਟਾ ਦਿੱਤੀ ਗਈ। ਤਾਂ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜੋ ਦੋ ਹਜ਼ਾਰ ਇੱਕੀ ਦਾ ਅੰਕੜਾ ਸੀ, ਤਾਂ ਉਸ ਤੋਂ ਬਾਅਦ ਬਾਈ ਦੇ ਵਿੱਚ ਉਹ ਹੌਲੀ ਹੌਲੀ ਹੋਰ ਘਟਦਾ ਗਿਆ, ਯਾਨੀ ਕਿ ਉਣੰਜਾ ਹਜ਼ਾਰ ਜਿਹੜਾ ਨੌ ਸੌ ਬਾਈ ਤੱਕ ਰਹਿ ਗਿਆ। ਯਾਨੀ ਕਿ ਕਿਸਾਨ ਜਿਹੜੇ ਨੇ ਹੌਲੀ ਹੌਲੀ ਜਾਗਰੂਕ ਹੋਏ ਨੇ, ਯਾਨੀ ਕਿ ਪਰਾਲੀ ਨੂੰ ਅੱਗ ਜਿਹੜੀ ਆ ਉਹ ਨਹੀਂ ਲਗਾ ਰਹੇ। ਸੋ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦੀ, ਤਾਂ ਤੇਈ ਦੇ ਵਿੱਚ ਹੋਰ ਜਿਹੜਾ ਅੰਕੜਾ ਉਹ ਘਟਦਾ ਨਜ਼ਰ ਆਇਆ, ਯਾਨੀ ਕਿ ਛੱਤੀ ਹਜ਼ਾਰ ਛੇ ਸੌ ਤਰੇਹਠ, ਯਾਨੀ ਕਿ ਕਿਸਾਨ ਜਿਹੜੇ ਨੇ ਉਹ ਹੌਲੀ ਹੌਲੀ ਕੁਝ ਬਦਲਵਾਂ ਜਿਹੜਾ ਹੈ ਹੱਲ ਆ ਉਹ ਲੱਭਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਅਪਣਾਉਣ ਲੱਗੇ। ਤਾਂ ਦੂਜੇ ਪਾਸੇ ਜੇਕਰ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਨੌ ਸੌ ਨੌ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਹੌਲੀ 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 ਜਿਹੜੇ ਅੰਕੜਾ ਇਹ ਘਟਦਾ ਗਿਆ, ਤਾਂ ਕਿਸਾਨ ਜਿਹੜੇ ਨੇ ਉਹ ਪਰਾਲੀ ਨੂੰ ਅੱਗ ਲਗਾਉਣ ਦੇ ਲਈ ਜਿਹੜਾ ਉਹ ਕਿੱਥੇ ਜਿਹੜਾ ਕਿਸਾਨ ਮਜਬੂਰ ਹੁੰਦਾ ਸੀ ਪਰਾਲੀ ਨੂੰ ਅੱਗ ਲਗਾਉਣ ਦੇ ਲਈ, ਤਾਂ ਉਸ ਤੋਂ ਬਾਅਦ ਉਹ ਅਜਿਹਾ ਤਰੀਕਾ ਅਪਣਾਉਣ ਲੱਗ ਗਿਆ, ਕਿਉਂਕਿ ਉਹ ਪਰਾਲੀ ਤੋਂ ਜਿਹੜਾ ਹੈ ਅੱਗ ਲਗਾਉਣ ਦੇ ਲਈ ਜਿਹੜਾ ਉਹ ਕਿਤੇ ਨਾ ਕਿਤੇ ਇਹ ਤਰੀਕਾ ਅਪਣਾਉਣਾ ਸ਼ੁਰੂ ਕਰ ਦਿੱਤਾ ਕਿ ਪਰਾਲੀ ਦੀਆਂ ਗੰਢਾਂ ਬਣਾਉਣੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਉਹ ਫੈਕਟਰੀ ਦੇ ਵਿੱਚ ਜਾਣ ਲੱਗ ਗਈਆਂ। ਤਾਂ ਸਾਡਾ ਜਿਹੜਾ ਵਾਤਾਵਰਨ ਦੇ ਵੱਲ ਜਿਹੜਾ ਧਿਆਨ ਆ ਉਹ ਕਿਸਾਨ ਜ਼ਰੂਰ ਜਿਹੜੇ ਨੇ ਉਹ ਦਿੰਦੇ ਨਜ਼ਰ ਆ ਰਹੇ ਨੇ। ਤਾਂ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜੇ ਨੇ ਤਿੰਨ ਸੌ ਤਰਵੰਜਾ, ਯਾਨੀ ਕਿ ਪ੍ਰੋਪਰ ਤਰੀਕੇ ਨਾਲ ਜਿਹੜਾ ਆਪਾਂ ਕਹੀਏ ਕਿ ਹੁਣ ਕਿਸਾਨ ਜਿਹੜੇ ਨੇ, ਕੁਝ ਕਿਸਾਨ ਜਿਹੜੇ ਨੇ ਉਹ ਜਾਗਰੂਕ ਹੋ ਚੁੱਕੇ ਨੇ, ਯਾਨੀ ਕਿ ਪਰਾਲੀ ਤੋਂ ਜਿਹੜੀ ਹੈ ਨਿਜਾਤ ਆ ਉਹ ਜ਼ਰੂਰ ਜਿਹੜੀ ਹੈ ਮਿਲਦੀ ਨਜ਼ਰ ਆ ਰਹੀ ਹੈ। ਤਾਂ ਇਸ ਵਾਰ ਜਿਹੜੇ ਪਰਾਲੀ ਦੇ ਜਿਹੜੇ ਮਾਮਲੇ ਨੇ ਉਹ ਬਹੁਤ ਘੱਟ ਨਜ਼ਰ ਆਏ ਨੇ, ਯਾਨੀ ਕਿ ਕੇਸ ਜਿਹੜੇ ਨੇ ਉਹ ਘੱਟ ਨਜ਼ਰ ਆਏ ਨੇ। ਸੋ ਚੰਗੀ ਗੱਲ ਹੈ, ਕਿਉਂਕਿ ਜੇਕਰ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਕਿਸਾਨ ਜਿਹੜਾ ਉਹ ਖੇਤਾਂ ਵਿੱਚ ਖੁਦ ਜਾ ਕੇ ਜਿਹੜਾ ਅੱਗ ਲਗਾਉਂਦਾ ਤਾਂ ਉਹ ਇਸ ਬਿਮਾਰੀ ਦਾ ਸ਼ਿਕਾਰ ਹੁੰਦਾ। ਤਾਂ ਹੌਲੀ ਹੌਲੀ ਜਿਹੜਾ ਇਹ ਧੂੰਆਂ ਜਿਹੜਾ ਇੰਨਾ ਵੱਧ ਜਾਂਦਾ, ਫਿਰ ਲੋਕਾਂ ਦੇ ਘਰਾਂ ਦੇ ਵਿੱਚ ਫਿਰ ਬੱਚਿਆਂ ਨੂੰ ਬਿਮਾਰੀ ਲੱਗਦੀ ਹੈ, ਫਿਰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਤਾਂ ਇੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲਗਾਤਾਰ ਵੱਧਦੀਆਂ ਨੇ। ਤਾਂ ਇਸ ਮਾਮਲੇ ਲੈ ਕੇ ਜਿਹੜਾ ਕੇਂਦਰੀ ਮੰਤਰੀ ਜਿਹੜੇ ਨੇ ਉਹ ਇਸ 'ਤੇ ਵੀ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੇ ਵਾਰ ਕੀਤਾ ਕਿ ਦਿੱਲੀ ਜਿਹੜੀ ਆਬੋ ਹਵਾ ਉਹ ਪੰਜਾਬ ਜਿਹੜੀ ਆ ਖਰਾਬ ਕਰ ਰਹੀ ਹੈ। ਮਨਜਿੰਦਰ ਸਿੰਘ ਸਿਰਸਾ ਨੇ ਇਸ ਬਾਰੇ ਜ਼ਿਕਰ ਕੀਤਾ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
चार दिन से क्या हरकत कर रहे हैं, पहले मैं आपको दिखाना चाहता हूं डेट वाइज। ये दिल्ली की पराली को पंजाब के अंदर किस तरह से मुंह ढककर आम आदमी पार्टी जानबूझकर जो किसान नहीं पराली जलाना चाहते उनको जबरदस्ती पराली जलाने को मजबूर कर करके उनके मुंह बांधकर पराली जलवाई जा रही है। देखिए, पहले वीडियो देखिए। ये तरनतारन है, बठिंडा, ये देखिए मुंह बांधकर, ये देखिए तरनतारन की है, ये बठिंडा की है, और सब में एक चीज कॉमन है। सब में कॉमन क्या है? इन सबके मुंह बांधकर इनसे जलवाई जा रही है। किसान पराली नहीं जलाना चाहता, लेकिन किसानों को कहा गया और ये सारा माहौल बनाने के लिए उनके बकायदा मुंह पे कपड़े बांधे गए और देखिए कपड़े बांधकर, ये कपड़े बांधकर उनके मुंह पे पराली जलवाई जा रही है ताकि दिल्ली के अंदर इस पराली का असर हो और दिल्ली की सरकार को ये वो बता पाए। पंजाब के यही आम आदमी पार्टी अरविंद केजरीवाल मुख्यमंत्री के रूप में दस साल तक रोता रहा और पंजाब के किसानों को गालियां निकालता रहा, कुछ काम नहीं किया। लेकिन अब जब दिल्ली के अंदर मात्र सात महीनों में पिछले सत्ताईस साल की जो बीमारी थी उसको मात्र सात महीनों में काम करना शुरू किया तो अब इनके पेट में दर्द हो रही।
ਸੋ ਬਿਲਕੁਲ ਤੁਸੀਂ ਸੁਣਿਆ, ਮਨਜਿੰਦਰ ਸਿੰਘ ਸਿਰਸਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਦਿੱਲੀ ਨੂੰ ਜਿਹੜਾ ਖਰਾਬ ਕਰ ਚੁੱਕੀ ਆ, ਹੁਣ ਪੰਜਾਬ ਵੱਲ ਜਿਹੜਾ ਉਹ ਖਰਾਬ ਕਰਨ ਤੇ ਲੱਗੀ ਹੋਈ ਆ, ਪੰਜਾਬ ਦੀ ਆਬੋ ਹਵਾ ਖਰਾਬ ਕਰਨ ਲੱਗੀ ਹੈ, ਦਿੱਲੀ ਦੀ ਆਬੋ ਹਵਾ ਜਿਹੜੀ ਆ ਉਹ ਖਰਾਬ ਕਰ ਚੁੱਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਖੁਦ ਜਿਹੜੀ ਆਮ ਆਮ ਆਦਮੀ ਪਾਰਟੀ ਸਰਕਾਰ ਆ, ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਦੇ ਮੂੰਹ ਦੇ ਉੱਪਰ ਰੁਮਾਲ ਬਣਾ ਕੇ ਜਿਹੜਾ ਉਹ ਖੇਤਾਂ ਦੇ ਵਿੱਚ ਅੱਗ ਲਗਾ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਦੀਆਂ ਤਸਵੀਰਾਂ ਨੇ ਉਹ ਮਨਜਿੰਦਰ ਸਿੰਘ ਸਿਰਸਾ ਨੇ ਸਕਰੀਨ ਦੇ ਉੱਪਰ ਦਿਖਾਈਆਂ ਨੇ, ਸ਼ਹਿਰਾਂ ਦਾ ਵੀ ਜ਼ਿਕਰ ਕੀਤਾ। ਤਾਂ ਆਖਰਕਾਰ ਸੱਚ ਕੀ ਹੈ? ਪਰ ਜੋ ਅੰਕੜਾ ਦੱਸ ਰਿਹਾ, ਜੋ ਆਂਕੜੇ ਅੰਕੜੇ ਮੁਤਾਬਿਕ ਜੋ ਰਿਪੋਰਟ ਆਈ ਹੈ, ਪਰ ਹੁਣ ਕਿਸਾਨ ਜਿਹੜੇ ਨੇ ਉਹ ਜਾਗਰਤ ਹੋ ਚੁੱਕੇ ਨੇ। ਬੇਸ਼ੱਕ ਪਟਾਕਿਆਂ ਨੂੰ ਲੈ ਕੇ ਜਿਹੜਾ ਪੋਲੂਸ਼ਨ ਜ਼ਰੂਰ ਹੁੰਦਾ ਹੈ, ਉਹ ਸਿਰਫ ਇੱਕ ਜਾਂ ਦੋ ਦਿਨ ਦੀ ਗੱਲ ਹੁੰਦੀ ਹੈ, ਪਰ ਦੂਜੇ ਪਾਸੇ ਜੇਕਰ ਪਰਾਲੀ ਦੇ ਮਸਲੇ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਪਰਾਲੀ ਦੇ ਮਸਲੇ ਨੂੰ ਲੈ ਕੇ ਜਿਹੜੀ ਸਿਆਸਤ ਆ ਲਗਾਤਾਰ ਹੁੰਦੀ ਹੈ। ਸਿਆਸਤ ਜਿਹੜੀ ਹੈ ਜ਼ਰੂਰ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਇਸ ਮਸਲੇ ਦਾ ਕੋਈ ਹੱਲ ਆਪਾਂ ਸਾਂਝੇ ਤੌਰ ਤੇ ਬੈਠ ਕੇ, ਜੇ ਕੋਈ ਦਿੱਲੀ ਸਰਕਾਰ ਹੈ ਜਾਂ ਹਰਿਆਣਾ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਕਿਉਂਕਿ ਤਿੰਨੋਂ ਜਿਹੜੀਆਂ ਧਿਰਾਂ ਸਰਕਾਰਾਂ ਨੇ ਜੇ ਆਪਸ 'ਚ ਬੈਠ ਕੇ ਇਸ ਮਸਲੇ ਦੇ ਹੱਲ ਲਈ ਕੋਈ ਆਪਾਂ ਕਹਿ ਸਕਦੇ ਠੋਸ ਕਦਮ ਚੁੱਕਣ ਦੀ ਸਾਈ ਹੋ ਸਕਣਗੀਆਂ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਮਸਲਾ ਜ਼ਰੂਰ ਆ ਉਹ ਹੱਲ ਹੋ ਸਕੇਗਾ। ਸੋ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਕੋਈ ਇਸ ਵੱਲ ਜਿਹੜਾ ਧਿਆਨ ਹੈ ਉਹ ਜ਼ਰੂਰ ਦਿੱਤਾ ਜਾ ਸਕੇ। ਸੋ ਕਿਤੇ ਨਾ ਕਿਤੇ ਸਾਡੀ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੀ ਜਿਹੜੀ ਆਬੋ ਹਵਾ ਉਸ ਨੂੰ ਨਾ ਖਰਾਬ ਕਰ ਸਕੀਏ, ਕਿਉਂਕਿ ਜੇਕਰ ਆਬੋ ਹਵਾ ਸਾਡੀ ਜਿਹੜੀ ਖਰਾਬ ਹੋ ਜਾਵੇਗੀ ਤਾਂ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਉਹ ਵੀ ਖਰਾਬ ਹੋਵੇਗਾ, ਸਾਡੇ ਬੱਚਿਆਂ ਦਾ ਸਰੀਰ ਖਰਾਬ ਹੋਵੇਗਾ, ਸਾਨੂੰ ਅਨੇਕਾਂ ਬਿਮਾਰੀਆਂ ਲੱਗਣਗੀਆਂ। ਪਰ ਇਸ ਤੋਂ ਜਿਹੜਾ ਸੁਚੇਤ ਆ ਉਹ ਜ਼ਰੂਰ ਹੋਣ ਦੀ ਜ਼ਰੂਰਤ ਹੈ। ਸੋ ਉਮੀਦ ਕਰਦੇ ਹਾਂ ਕੱਲ੍ਹ ਕਿਸੇ ਹੋਰ ਮੁੱਦੇ ਨੂੰ ਲੈ ਕੇ ਜਿਹੜੀ ਵਿਸ਼ੇਸ਼ ਆ ਉਹ ਗੱਲਬਾਤ ਕਰਾਂਗੇ, ਯਾਨੀ ਕਿ ਚਰਚਾ ਕਰਾਂਗੇ Ajj De Mudde ਦੇ ਵਿੱਚ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.